ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਦਿਨੀ ਭਾਰੀ ਬਰਸਾਤ ਹੋਣ ਦੇ ਨਾਲ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਜਿੱਥੇ ਇਸ ਵੇਲੇ ਮੈਂ ਮੌਜੂਦ ਹਾਂ ਬਸਤੀ ਗੁਜਾਂ ਇਲਾਕੇ ਦੇ ਵਿੱਚ, ਪੂਰੀ ਤਰ੍ਹਾਂ ਨਾਲ ਘਰ ਜਿਹੜਾ ਢਹਿ ਢੇਰੀ ਹੋ ਗਿਆ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਵਿੱਚ ਅ, ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਦਿਨ ਦੇ ਸਮੇਂ ਇਹ ਘਟਨਾ ਵਾਪਰੀ ਹੈ। ਔਰ ਇਸ ਵੇਲੇ ਅ, ਡਿਪਟੀ ਕਮਿਸ਼ਨਰ ਜਲੰਧਰ ਅ, ਹਿਮਾਂਸ਼ੂ ਅਗਰਵਾਲ ਉਹਨਾਂ ਆਪਣੀ ਟੀਮ ਨਾਲ ਇੱਥੇ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ ਔਰ ਪੰਜਾਬ ਸਰਕਾਰ ਵੱਲੋਂ ਇਹਨਾਂ ਲੋਕਾਂ ਦੀ ਬਾਂਹ ਫੜੀ ਹੈ। ਇਹਨਾਂ ਲੋਕਾਂ ਨੂੰ ਹੁਣ ਮੁਆਵਜ਼ਾ ਅ, ਦਿੱਤਾ ਜਾਣਾ ਹੈ। ਇਕੱਤਰ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈਗੀ ਹੈ ਉਹ ਪੂਰੇ ਪੰਜਾਬ ਲਈ ਰਿਲੀਜ਼ ਕੀਤੀ ਗਈ ਹੈ ਤੇ ਨਾਲ ਦੀ ਨਾਲ ਜਿਹੜਾ ਪੰਜ ਕਰੋੜ ਰੁਪਈਆ ਹੈਗਾ ਉਹ ਸਿਰਫ ਜਲੰਧਰ ਦੇ ਇਲਾਕੇ ਦੇ ਲੋਕਾਂ ਨੂੰ ਰਾਹਤ ਦੇਣ ਲਈ ਅ, ਜਿਹੜੀ ਇਸ ਰਾਸ਼ੀ ਹੈਗੀ ਆ ਉਹ ਦਿੱਤੀ ਗਈ ਆ। ਔਰ ਪੈਂਹਠ ਸੌ ਦੇ ਕਰੀਬ ਜਿਹੜੇ ਅ, ਪੈਸੇ ਹੈਗੇ ਆ ਉਹ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਹਲਕੀ ਬਰੀਚਿਸ ਵਗੈਰਾ ਆਈਆਂ ਹੈਗੀਆਂ ਨੇ, ਉਹਨਾਂ ਲੋਕਾਂ ਨੂੰ ਦਿੱਤੀਆਂ, ਨਾਲ ਖਾਦ ਸਮੱਗਰੀ ਜਿਹੜੀ ਹੈਗੀ ਆ ਉਹ ਦਿੱਤੀ ਗਈ ਆ। ਔਰ ਇਹ ਅਮ, ਜਿਹੜੇ ਬਜ਼ੁਰਗ ਮਹਿਲਾ ਹੈਗੇ ਨੇ, ਡੀਸੀ ਸਾਹਿਬ ਜਿਹੜੇ ਜਿਨ੍ਹਾਂ ਨਾਲ ਗੱਲ ਕਰ ਰਹੇ ਨੇ, ਉਹਨਾਂ ਨੂੰ ਵੀ ਮੁਆਵਜ਼ਾ ਜਿਹੜਾ ਹੈਗਾ ਦਿੱਤਾ ਜਾਣਾ, ਕਿਉਂਕਿ ਘਰ ਬੁਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਗਿਆ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਪਰ ਫਿਲਹਾਲ ਇਸ ਵੇਲੇ ਕਰਨ ਦੀ ਕੋਸ਼ਿਸ਼ ਕਰਦੇ। ਮਾਤਾ ਜੀ, ਕਿਵੇਂ ਘਟਨਾ ਵਾਪਰੀ ਸੀ? ਕਿੰਨਾ ਪੁਰਾਣਾ ਘਰ ਹੈ?
ਇਹ ਕਾਫੀ ਪੁਰਾਣਾ ਆ ਜੀ, ਤੇ ਮਤਲਬ ਕਿ ਮੈਂ ਰਹਿੰਦੀ ਸੀਗੀ ਤੇ ਬਾਰਿਸ਼ ਅੱਗੇ ਵੀ ਆਉਂਦੀਆਂ ਆ, ਐਤਕੀ ਤਾਂ ਪਤਾ ਹੀ ਨਹੀਂ ਲੱਗਾ ਕੁਛ ਵੀ, ਇੰਨਾ ਇੰਨਾ ਪਾਣੀ ਆ ਗਿਆ, ਬਾਰਿਸ਼ ਹੋ ਗਈ, ਇੱਕਦਮ ਹੀ ਹੋ ਗਿਆ।
ਹੂੰ ਹੂੰ ਹੂੰ। ਹਾਂ ਹਾਂਜੀ। ਹੂੰ।
ਪਰ ਮੈਂ ਮੈਂ ਇੱਥੇ ਹੀ ਸੀਗੀ,
ਤੁਸੀਂ ਕਿੱਥੇ ਸੀ ਉਦੋਂ?
ਪਹਿਲੇ ਇੱਧਰ ਹੀ ਸੀਗੇ ਜੀ, ਜਦੋਂ ਪਾਣੀ ਨਿਕਲ ਨਹੀਂ ਰਿਹਾ ਸੀ, ਫਿਰ ਆਪਾਂ ਬਾਹਰ ਲੈ ਆਏ ਇਹਨਾਂ ਨੂੰ।
ਇੱਧਰ ਹੀ ਸੀਗੇ, ਬਾਹਰ ਲੈ ਆਏ ਸੀਗੇ ਅਸੀਂ, ਸਾਰੇ ਬਾਹਰ ਚਲ ਗਏ
ਅਸੀਂ ਸਾਰੇ ਹੀ ਬਾਹਰ ਚਲੇ ਗਏ ਸੀ।
ਹੁਣ ਜਿੱਦਾਂ ਪੰਜਾਬ ਸਰਕਾਰ ਵੱਲੋਂ ਤੁਹਾਡੀ ਬਾਂਹ ਫੜੀ ਗਈ ਆ, ਮੁਆਵਜ਼ਾ ਦਿੱਤਾ ਗਿਆ, ਕਿਵੇਂ ਲੱਗ ਰਿਹਾ ਵੀ ਮਕਾਨ ਤੁਹਾਡਾ ਦੁਬਾਰਾ ਤਿਆਰ ਹੋਏਗਾ ਹੁਣ?
ਸੀਗੇ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਕਰਾਂਗੇ ਇਸ ਤੋਂ। ਮੈਂ ਤਾਂ ਸਾਰਾ ਸਮਾਨ ਸਾਰਾ ਕੁਛ ਹੀ ਇਹ ਆ ਵੀ ਜਾਨ ਬਚ ਗਈ, ਬਚਿਆ ਕੁਛ ਨਹੀਂ।
ਤੇ ਪੰਜਾਬ ਸਰਕਾਰ ਹੁਣ ਬਾਂਹ ਫੜਨ ਜਾ ਰਹੀ ਹੈ, ਨਵਾਂ ਘਰ ਬਣੇਗਾ, ਸਾਰਾ ਸਮਾਨ ਨਵਾਂ ਆ ਜਾਏਗਾ।
ਹਾਂ ਹਾਂ, ਬਹੁਤ ਬਹੁਤ ਧੰਨਵਾਦ ਕਰੂੰਗੀ ਮੈਂ ਤਾਂ ਉਹਨਾਂ ਦਾ, ਦੇਣ ਦੇਣ ਨਹੀਂ ਦਊਂਗੀ, ਇੰਨਾ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ।
ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਇੱਕ ਲੱਖ ਵੀਹ ਹਜ਼ਾਰ ਦਾ ਚੈੱਕ ਜਿਹੜਾ ਹੈਗਾ ਉਹ ਅ, ਮੀਨੂ ਵਾਲੀਆ ਜੀ ਜਿਹੜੇ ਹੈਗੇ ਨੇ ਉਹਨਾਂ ਦੇ ਹੱਥ ਵਿੱਚ ਅ, ਫੜਾਇਆ ਗਿਆ, ਕਿਉਂਕਿ ਘਰ ਦੀ ਦੁਬਾਰਾ ਉਸਾਰੀ ਹੋਣੀ ਹੈ, ਨਵਾਂ ਸਮਾਨ ਆਉਣਾ ਹੈ।
ਸਰਕਾਰ ਵੱਲੋਂ ਤੁਹਾਨੂੰ ਤਿਲ ਫੁੱਲ ਜਿਹੜੀ ਹੈਗੀ ਨਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ, ਤੁਸੀਂ ਆਪਣੇ ਖਾਤੇ 'ਚ ਜਮ੍ਹਾਂ ਕਰਾ ਲਿਓ। ਕਾਗਜ਼ ਹੈਗਾ ਤੁਹਾਡਾ, ਕੱਲ੍ਹ ਨੂੰ ਕੰਮ ਆਏਗਾ ਤੁਹਾਡਾ, ਦੁਬਾਰਾ।
ਅ, ਤੇ ਸ਼ੁਕਰੀਆ ਅਦਾ ਪੰਜਾਬ ਸਰਕਾਰ ਦਾ ਕਰਦੇ ਹੋਏ ਵੀ ਇੱਥੇ ਨਜ਼ਰ ਆ ਰਹੇ ਨੇ।
ਤਿਲ ਫੁੱਲ ਹੈਗਾ, ਤਿਲ ਫੁੱਲ ਹੈਗਾ।
ਤੇ
ਲੋ ਭੈਣ ਜੀ, ਰੱਖ ਲਓ। ਤੇ ਕਿੱਥੇ ਰੱਖ ਕਿੱਥੇ ਹੁੰਦਾ ਰਹੇ ਹੋ ਇਸ ਟਾਈਮ? ਨਾਲ ਦੇ ਕਮਰੇ 'ਚ ਤੁਸੀਂ, ਨਾਲ ਦੇ ਤੁਸੀਂ ਨਾਲ ਰਹਿੰਦੇ?
ਨਹੀਂ, ਕਿਸੇ ਦੇ ਘਰ ਤੋਂ ਘਰ।
ਅ, ਪੰਜਾਬ ਸਰਕਾਰ ਵੱਲੋਂ ਰਾਹਤ ਸਮੱਗਰੀ ਜਿਹੜੀ ਹੈਗੀ ਆ ਉਹ ਵੀ ਅ, ਦਿੱਤੀ ਜਾ ਰਹੀ ਹੈ।
ਤਿਲ ਫੁੱਲ ਹੈਗਾ। ਘੁਮਾ ਘੁਮਾ ਘੁਮਾ।
ਅ, ਰਾਸ਼ਨ ਜਿਹੜਾ ਹੈਗਾ ਉਹ ਜਿਹੜਾ ਇਹਨਾਂ ਨੇ ਵਰਤਿਆ ਜਾਣਾ ਅ, ਉਹ ਵੀ
ਇਹ ਬਤਾ।
ਤੇ ਬਰਤਨ ਤੇ ਰਾਸ਼ਨ ਜਿਹੜਾ ਹੈਗਾ ਉਹ ਵੀ ਉਹਨਾਂ ਦੇ ਸਪੁਰਦ ਕੀਤਾ ਗਿਆ ਤਾਂ ਜੋ ਆਪਣਾ ਗੁਜ਼ਰ ਬਸਰ ਜਿਹੜੀ ਹੈਗੀ ਆ ਉਹ ਕਰ ਸਕਣ, ਕਿਉਂਕਿ ਮਕਾਨ ਅ, ਦੁਬਾਰਾ ਤਿਆਰ ਹੋਣਾ ਹੈ। ਫਿਲਹਾਲ ਦੀ ਘੜੀ ਅ, ਆਂਢੀਆਂ ਗੁਆਂਢੀਆਂ ਦੇ ਰਹਿ ਕੇ ਆਪਣਾ ਗੁਜ਼ਰ ਬਸਰ ਜਿਹੜੀ ਹੈਗੀ ਆ ਉਹ ਕਰ ਰਹੇ ਨੇ।
ਇਹ ਬਾਈਟ ਪਾਣੀ ਚ।
ਤੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼। ਸਰ, ਪੰਜਾਬ ਸਰਕਾਰ ਵੱਲੋਂ ਬਾਂਹ ਫੜੀ ਗਈ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਮਕਾਨ ਨੁਕਸਾਨੇ ਗਏ ਨੇ ਜਾਂ ਜਿਨ੍ਹਾਂ ਦਾ ਅ, ਹੋਰ ਮਾਲੀ ਨੁਕਸਾਨ ਜਿਹੜਾ ਹੈਗਾ ਹੋਇਆ, ਉਹ ਪੰਜ ਕਰੋੜ ਦੀ ਰਾਸ਼ੀ ਜਿਹੜੀ ਜਲੰਧਰ ਜਲੰਧਰ ਨੂੰ ਹੀ ਖਾਲੀ ਦਿੱਤੀ ਗਈ।
ਬਿਲਕੁਲ ਜੀ, ਬਹੁਤ ਹੀ ਪੰਜਾਬ ਸਰਕਾਰ ਨੇ ਇਮੀਡੀਏਟਲੀ, ਤੁਹਾਨੂੰ ਪਤਾ ਜਦੋਂ ਲਗਾਤਾਰ ਮਤਲਬ ਛਿਆਨਵੇਂ ਘੰਟੇ ਲਗਾਤਾਰ ਮੀਂਹ ਪਿਆ ਸੀਗਾ ਇਸ ਏਰੀਆ ਦੇ ਵਿੱਚ, ਤੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਾਫੀ ਸਾਡੇ ਮਤਲਬ ਸ਼ਹਿਰੀ ਇਲਾਕਿਆਂ ਦੇ ਵਿੱਚ ਮਕਾਨਾਂ ਦੇ ਛੱਤਾਂ ਦਾ ਨੁਕਸਾਨ ਹੋਇਆ ਤੇ ਸਾਡੇ ਪਿੰਡਾਂ ਦੇ ਵਿੱਚ ਜਦੋਂ ਵੇਈਂ ਨਦੀ ਦਾ ਤੇ ਸਤਲੁਜ ਦਾ ਪਾਣੀ ਦਾ ਜਲ ਭਰਾਵ ਹੋਇਆ। ਇੱਕ ਤਾਂ ਪਰਮਾਤਮਾ ਦੀ ਇਹ ਮਿਹਰ ਰਹੀ ਕਿ ਸਾਡਾ ਕੋਈ ਮੇਨ ਬੰਦ ਜਿਹੜਾ ਇਸ ਵਾਰੀ ਜਲੰਧਰ ਦਾ ਨਹੀਂ ਟੁੱਟਿਆ, ਪਰ ਜਿਹੜਾ ਗਰੀਬ ਲੋਕਾਂ ਦਾ ਜਾਂ ਸਾਡੇ ਮਤਲਬ ਆਮ ਘਰਾਂ ਦੇ ਵਿੱਚ ਵੀ ਜਿਹੜਾ ਮਕਾਨਾਂ ਦਾ ਹੋਇਆ ਹੈਗਾ, ਉਹ ਸਾਡੀ ਇੱਕ ਕੋਸ਼ਿਸ਼ ਹੈ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਾਨਯੋਗ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਕਿ ਅਸੀਂ ਜਿਹੜੇ ਇਹਨਾਂ ਛੱਤਾਂ ਦਾ ਨੁਕਸਾਨ ਜਿਹੜਾ ਜੋ ਉਹਦੀ ਅਸੀਂ ਭਰਪਾਈ ਕਰ ਸਕੀਏ।
ਬਿਲਕੁਲ। ਹੂੰ
ਅਸੀਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਆਲਰੇਡੀ ਸਾਡੇ ਮਤਲਬ ਸਾਡੀ ਜਿਹੜੀ ਟੀਮਾਂ ਹੈਗੀਆਂ ਉਹਦੇ ਵਿੱਚ ਪੰਜ ਸੌ ਤਿਹੱਤਰ ਜਿਹੜੇ ਘਰ ਹੈਗੇ, ਮਕਾਨ ਹੈਗੇ, ਉਹਨਾਂ ਦੀ ਅਸੀਂ ਜਿਹੜੀ ਸਰਵੇ ਤੇ ਅਸੈਸਮੈਂਟ ਕਰਵਾ ਚੁੱਕੇ ਹਾਂ ਤੇ ਆਲਰੇਡੀ ਇੱਕ ਕਰੋੜ ਤੋਂ ਵੱਧ ਜਿਹੜੀ ਰਾਸ਼ੀ ਹੈ ਉਹਦਾ ਅਸੀਂ ਜਿਹੜਾ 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 ਜੀ ਅਸੈਸਮੈਂਟ ਐਂਡ ਡਿਸਬਰਸਮੈਂਟ ਜਿਹੜੀ ਚਾਲੂ ਹੈਗੀ।
ਹੂੰ ਭੁਗਤਾਨ ਜੀ।
ਅੱਜ ਵੀ ਅਸੀਂ ਮਾਤਾ ਜੀ ਦੇ ਇੱਥੇ ਬਸਤੀ ਗੁਜਾਂ ਦੇ ਵਿੱਚ ਆਏ ਹਾਂ, ਮਾਨਯੋਗ ਮੰਤਰੀ ਜੀ ਸਾਨੂੰ ਲੈ ਕੇ ਆਏ ਨੇ ਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਜਿੰਨਾ ਛੇਤੀ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਅਸੀਂ ਜਿਹੜੀ ਭਰਪਾਈ ਕਰ ਸਕੀਏ। ਅਤੇ ਇਹ ਜਿਹੜੇ ਬਹੁਤ ਹੀ ਇੱਕ ਛੋਟੀ ਜਿਹੀ ਇੱਕ ਸਾਡੀ ਰਾਸ਼ੀ ਹੈ ਜਿਹੜੀ ਪੰਜਾਬ ਸਰਕਾਰ ਜਿਹੜੀ ਇਹਨਾਂ ਨੂੰ ਦੇ ਰਹੀ ਹੈ। ਹੋਰ ਵੀ ਜਿਹੜੇ ਇਹਨਾਂ ਘਰਾਂ ਨੂੰ ਕੁਛ ਵੀ ਜੇ ਵੀ ਅਸੀਂ ਆਪਣੇ ਵੱਲੋਂ ਹੈਲਪ ਕਰ ਪਾਵਾਂਗੇ, ਅਸੀਂ ਸਾਰੇ ਰਲ ਮਿਲ ਕੇ ਸੁਸਾਇਟੀ, ਮਾਨਯੋਗ ਮੰਤਰੀ ਜੀ, ਪ੍ਰਸ਼ਾਸਨ, ਉਹ ਅਸੀਂ ਪੂਰੇ ਤਨਦੇਹੀ ਨਾਲ ਕਰਾਂਗੇ।
ਤੇ ਡੀਸੀ ਸਾਹਿਬ, ਜਿੱਦਾਂ ਹੁਣ ਅ, ਰਾਸ਼ੀ ਜਿਹੜੀ ਦਿੱਤੀ ਗਈ ਹੈ, ਜੇ ਉਸ ਤੋਂ ਵੱਧ ਲੱਗਦਾ ਹੈਗਾ ਉਹਦੇ ਵਿੱਚ ਵੀ ਸਹਿਯੋਗ ਪੰਜਾਬ ਸਰਕਾਰ ਦਾ ਰਹੇਗਾ?
ਡੈਫੀਨੇਟਲੀ ਮੈਨੂੰ ਮੈਨੂੰ ਬਹੁਤ ਸੇ ਜਿਹੜੇ ਐਨ ਜੀ ਓਸ ਨੇ, ਸਮਾਜ ਸੇਵੀ ਨੇ, ਇੰਡਸਟਰੀਸਟ ਨੇ, ਉਹ ਅਪਰੋਚ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਕੀ ਮਦਦ ਕਰ ਸਕਦੇ ਹਾਂ। ਸਰ, ਅੱਜ ਹੀ ਅਸੀਂ ਜਿਹੜਾ ਹੈਗਾ ਕੋਈ ਐਨ ਜੀ ਓਸ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਹੁਣ ਰਾਸ਼ਨ ਵਗੈਰਾ ਅਸੀਂ ਕਾਫੀ ਜਿਹੜਾ ਦੇ ਚੁੱਕੇ ਨੇ, ਹੁਣ ਜਿਹੜੀ ਜ਼ਰੂਰਤ ਹੈ ਲੋਕਾਂ ਦਾ ਜਿਹੜਾ ਘਰਾਂ ਦਾ ਨੁਕਸਾਨ ਹੋਇਆ ਹੈਗਾ, ਉਹਨਾਂ ਨੂੰ ਵੀ ਆਪਾਂ ਕੋਸ਼ਿਸ਼ ਕਰੀਏ ਕਿਸ ਤਰ੍ਹਾਂ ਭਰਪਾਈ ਕਰ ਸਕੀਏ।
ਬਿਲਕੁਲ ਬਿਲਕੁਲ ਨੁਕਸਾਨ।
ਅਤੇ ਬਹੁਤ ਸੇ ਸਮਾਜ ਸੇਵੀਆਂ ਨੇ ਜਿਹੜਾ ਅੱਗੇ ਹੱਥ ਵਧਾਇਆ ਹੈਗਾ ਅਤੇ ਅਸੀਂ ਪੰਜਾਬ ਸਰਕਾਰ, ਸਮਾਜ ਸੇਵੀ, ਪ੍ਰਸ਼ਾਸਨ ਸਾਰੇ ਰਲ ਮਿਲ ਕੇ ਸਾਰਿਆਂ ਦੀ ਇੱਕ ਦੂਜੇ ਦੀ ਹੈਲਪ ਕਰਾਂਗੇ ਜੀ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਮੰਤਰੀ ਸਾਹਿਬ ਨਾਲ ਹੈਗੇ। ਮੰਤਰੀ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਪੰਜਾਬ ਸਰਕਾਰ ਨੇ ਬਾਂਹ ਫੜੀ ਹੈ ਔਰ ਹਰ ਇੱਕ ਉਸ ਲੋਕ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ ਜਿਹੜੇ ਲੋਕ ਇਸ ਇਸ ਤਰਾਸਦੀ ਤੋਂ ਅ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ।
ਪੰਜਾਬ ਵਿੱਚ ਇਸ ਵਾਰ ਜ਼ਿਆਦਾ ਵਰਸ਼ਾ ਹੋਣ ਦੇ ਕਾਰਨ ਕੁਛ ਇਲਾਕਿਆਂ ਦੇ ਵਿੱਚ ਫਲੱਡ ਆਇਆ ਹੈਗਾ ਔਰ ਜਦੋਂ ਫਲੱਡ ਆਇਆ ਪੰਜਾਬ ਦੇ ਵਿੱਚ, ਉਸੇ ਵੇਲੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਮੀਡੀਏਟਲੀ ਪਿੰਡਾਂ ਵਿੱਚ ਔਰ ਸ਼ਹਿਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਹਰ ਜ਼ਿਲ੍ਹੇ 'ਚ ਦੌਰਾ ਕੀਤਾ ਔਰ ਜਾ ਕੇ ਲੋਕਾਂ ਨੂੰ ਭਰੋਸਾ ਦਵਾਇਆ ਕਿ ਇਹ ਜੋ ਆਫਤ ਹੈਗੀ ਹੈ, ਜਿਹੜੀ ਵਿਪਤਾ ਆਈ ਹੈਗੀ ਹੈ, ਇਹ ਨੈਚੁਰਲ ਡਿਸਾਸਟਰ ਹੈਗਾ।
ਬਿਲਕੁਲ।
ਸੋ ਇਹਦੇ ਵਿੱਚ ਸਾਡਾ ਕਿਸੇ ਦਾ ਕੋਈ ਕਸੂਰ ਨਹੀਂ, ਸਾਨੂੰ ਪਰਮਾਤਮਾ ਦਾ ਭਾਣਾ ਇੱਥੇ ਮੰਨਣਾ ਪੈਂਦਾ। ਉਹਦੇ ਨਾਲ ਨਾਲ ਜੋ ਹੈ ਜਿੰਨੀ ਵੀ ਸਮੱਸਿਆ ਆਈ ਹੈਗੀ ਹੈ, ਇਮੀਡੀਏਟਲੀ ਸੀ ਐਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਲੋਕਾਂ ਦੇ ਨਾਲ ਖੜ੍ਹੇ ਹੈਗੇ ਹਾਂ, ਲੋਕਾਂ ਦੀ ਹਰ ਸਮੱਸਿਆ ਦਾ ਹੱਲ ਕਰਾਂਗੇ। ਅੱਜ ਉਹਦੇ ਤਹਿਤ ਹੀ ਅਸੀਂ ਅੱਜ ਜਲੰਧਰ ਵੈਸਟ ਵਿੱਚ ਡੀ ਸੀ ਸਾਹਿਬਾਨ ਦੇ ਨਾਲ ਮੈਂ ਆਇਆ ਹੈਗਾ ਔਰ ਸਾਰੇ ਜਿਹੜੇ ਸਾਥੀ ਇਹ ਘਰ ਜਿਹੜਾ ਖਾਸ ਕਰਕੇ ਇਹ ਸਾਰਾ ਟੋਟਲ ਲਾਸ ਹੋਇਆ ਹੈਗਾ, ਉਹਦੇ ਵਾਸਤੇ ਸਰਕਾਰ ਨੇ ਇਮੀਡੀਏਟਲੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਸਹਾਇਤਾ, ਮਾਲੀ ਸਹਾਇਤਾ ਦਿੱਤੀ ਹੈਗੀ ਹੈ।
ਹੂੰ ਹੂੰ
ਔਰ ਉਹਦੇ ਬਾਅਦ ਜੋ ਹੈਗਾ ਅਸੀਂ ਹੋਰ ਵੀ ਅਗਰ ਲੋੜ ਪਏਗੀ, ਜਿਵੇਂ ਡੀ ਸੀ ਸਾਹਿਬ ਨੇ ਕਿਹਾ ਹੈਗਾ, ਐਨ ਜੀ ਓ ਸਾਹਿਬਾਨ, ਇੰਡਸਟਰੀਸਟ, ਉਹਨਾਂ ਨੇ ਲੋਕਾਂ ਨੇ ਵਾਅਦਾ ਕੀਤਾ ਕਿ ਅਸੀਂ ਕੁਛ ਘਰ ਅਡਾਪਟ ਕਰਾਂਗੇ ਤਾਂ ਕਿ ਅਗਰ ਉਹਨਾਂ ਦੇ ਜਿਹੜੀ ਕੋਈ ਹੋਰ ਵੀ ਲੋੜ ਪੈਂਦੀ ਹੈਗੀ, ਅਸੀਂ ਉਹਨਾਂ ਨੂੰ ਬਣਾਵਾਂਗੇ ਔਰ ਇਹ ਰਲ ਮਿਲ ਕੇ ਸਾਰਾ ਜੋ ਹੈ ਸਾਰਾ ਕੰਮ ਹੋਣਾ ਹੈਗਾ।
ਹੂੰ।
ਇਸ ਕਰਕੇ ਸਰਕਾਰ ਦੇ ਨਾਲ ਲੋਕਾਂ ਦਾ ਵੀ ਸਹਿਯੋਗ ਦੇਣਾ ਫਰਜ਼ ਬਣਦਾ ਹੈ ਔਰ ਅਸੀਂ ਆਲਰੇਡੀ ਅਪੀਲ ਵੀ ਕਰ ਚੁੱਕੇ ਹਾਂ ਕਿ ਜਿਹੜੇ ਲੋਕੀ ਚਾਹੁੰਦੇ ਨੇ ਮਦਦ ਕਰਨਾ, ਉਹ ਅੱਗੇ ਆ ਕੇ ਸਾਡੇ ਪੰਜਾਬੀ, ਕਿਉਂਕਿ ਪੰਜਾਬੀ ਵੈਸੇ ਵੀ ਹਮੇਸ਼ਾ ਹਰ ਮੁਸ਼ਕਲ ਦਾ ਸਾਹਮਣਾ ਕਰਦੇ ਆਏ ਨੇ ਲਗਾਤਾਰ, ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਇਸ ਮੁਸੀਬਤ ਤੋਂ ਵੀ ਬਾਹਰ ਨਿਕਲਾਂਗੇ ਔਰ ਬਹੁਤ ਜਲਦੀ ਜਿਹੜੇ ਪੰਜਾਬੀ ਸਾਡੇ ਸਾਥੀ ਭੈਣ ਭਾਈ ਨੇ, ਅਸੀਂ ਆਪਣੀ ਨਾਰਮਲ ਜ਼ਿੰਦਗੀ ਜੀਣਾ ਸ਼ੁਰੂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਠੀਕ, ਧੰਨਵਾਦ, Thank you ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਅ, ਮੀਨਾ ਵਾਲੀਆ ਹੋਰਾਂ ਨੂੰ ਇੱਕ ਲੱਖ ਵੀਹ ਹਜ਼ਾਰ ਦਾ ਚੈੱਕ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ ਤਾਂ ਕਿ ਮਕਾਨ ਦੀ ਉਸਾਰੀ ਜਿਹੜੀ ਹੈਗੀ ਦੁਬਾਰਾ ਕੀਤੀ ਜਾਵੇ ਤੇ ਨਾਲ ਦੀ ਨਾਲ ਰਾਹਤ ਸਮੱਗਰੀ ਜਿਹੜੀ ਹੈ ਉਹ ਵੀ ਦਿੱਤੀ ਆ। ਔਰ ਡੀਸੀ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਜੇ ਇਹਨਾਂ ਨੂੰ ਕਿਸੇ ਹੋਰ ਚੀਜ਼ ਦੀ ਵੀ ਲੋੜ ਪੈਂਦੀ ਹੈ, ਜੇ ਇੱਕ ਲੱਖ ਵੀਹ ਹਜ਼ਾਰ ਤੋਂ ਜ਼ਿਆਦਾ ਰਕਮ ਵੀ ਲੱਗਦੀ ਆ, ਤੇ ਇਹਨਾਂ ਦਾ ਘਰ ਪੂਰੀ ਤਰ੍ਹਾਂ ਤਿਆਰ ਕਰਵਾ ਕੇ ਦਿੱਤਾ ਜਾਵੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।